ਕਿ ਜਿਹੜੀ ਗੱਲ ਮੈਂ ਪਿਛਲੇ ਲੰਬੇ ਸਮੇਂ ਤੋਂ ਆਪਣੀ ਵੀਡੀਓ ਦੇ ਅੰਦਰ, ਆਪਣੇ ਬਿਆਨਾਂ ਦੇ ਅੰਦਰ ਬੋਲਦਾ ਆ ਰਿਹਾ ਕਿ ਜਿਹੜੀ ਅੱਜ ਦਿੱਲੀ ਕਮੇਟੀ ਉੱਤੇ ਕਾਬਜ਼ ਧਿਰ ਹੈ, ਉਹ ਸਰਕਾਰੀ ਕਮੇਟੀ ਹੈ। ਅੱਜ ਹਰਮੀਤ ਸਿੰਘ ਕਾਲਕਾ ਜੀ ਮੰਨ ਗਏ ਕਿ ਮੈਂ ਸਰਕਾਰੀ ਚਾਪਲੂਸ ਹਾਂ। ਅਗਰ ਕੋਈ ਪੰਥ ਦਰਦੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਆ ਜਾਂਦਾ ਹੈ, ਉਹ ਗੱਲ ਕੀ ਕਰੇਗਾ? ਉਹ ਬੰਦੀ ਸਿੰਘ ਬਚਾਉਣ ਦੀ ਗੱਲ ਕਰੇਗਾ। ਉਹ ਗੱਲ ਕੀ ਕਰੇਗਾ? ਗਿਆਨ ਗੋਦੜੀ ਦੀ ਗੱਲ ਕਰੇਗਾ। ਉਹ ਗੱਲ ਕੀ ਕਰੇਗਾ? ਗੁਰਦੁਆਰਾ ਡਾਂਗਮਾਰ ਸਾਹਿਬ ਬਚਾਉਣ ਦੀ ਗੱਲ ਕਰੇਗਾ। ਉਹ ਗੱਲ ਕੀ ਕਰੇਗਾ ਕਿ ਵੀਰ ਬਾਲ ਦਿਵਸ ਨਹੀਂ ਬਣਾਉਣਾ, ਸ਼ਹਾਦਤ ਦਿਵਸ ਬਣਾਉਣਾ ਹੈ। ਇਹੋ ਜਿਹੇ ਕਈ ਮਸਲੇ ਹੈ ਜਿਨ੍ਹਾਂ ਉੱਤੇ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਜਿਹੜਾ ਸਿੱਖ ਕੌਮ ਦੇ ਸੇਵਾਦਾਰ ਹੈ, ਪੰਥ ਦਰਦੀ ਆ, ਉਹ ਆ ਕੇ ਕਮੇਟੀ ਉੱਤੇ ਕਾਬਜ਼ ਹੋਣ। ਇਸ ਕਰਕੇ ਸਰਕਾਰਾਂ ਇਲੈਕਸ਼ਨ ਕਰਾਉਣਗੀਆਂ ਨਹੀਂ। ਅੱਜ ਮੈਂ ਤੁਹਾਡੀ ਬਾਈਟ ਸੁਣ ਰਿਹਾ ਸੀਗਾ, ਜਿਹਦੇ ਵਿੱਚ ਤੁਸੀਂ ਸਰਦਾਰ ਪਰਮਜੀਤ ਸਿੰਘ ਸਰਨਾ ਜੀ ਦੇ ਜੋ ਦਾਦਾ ਜੀ ਨੇ, ਉਹਨਾਂ ਬਾਰੇ ਬੜੇ ਅਪਸ਼ਬਦ ਬੋਲੇ। ਤੁਸੀਂ ਬੋਲ ਤਾਂ ਲੈਂਦੇ ਹੋ ਹਰਮੀਤ ਸਿੰਘ ਕਾਲਕਾ ਜੀ, ਜਦ ਤੁਹਾਨੂੰ ਭਾਜੀ ਵਾਪਸੀ ਪੈਂਦੀ ਹੈ, ਤੁਸੀਂ ਚੀਕਾਂ ਮਾਰਦੇ ਹੋ। ਅੱਜ ਸਰਨਾ ਸਾਹਿਬ ਦੀ ਅੱਸੀ ਸਾਲ ਦੀ ਉਮਰ ਹੈ, ਅੱਜ ਵੀ ਉਹ ਪੰਥ ਲਈ ਲੜ ਰਹੇ ਹੈ, ਅੱਜ ਵੀ ਉਹ ਕਿਰਤ ਕਮਾਈ ਕਰ ਰਹੇ ਹੈ। ਪਰ ਤੁਹਾਡੇ ਵਰਗੇ ਜਿਹੜੇ ਵਿਹਲੜ ਲੋਕ ਹੈ, ਜਿਨ੍ਹਾਂ ਨੂੰ ਨਾ ਧਰਮ ਨਾਲ ਕੋਈ ਲੈਣਾ ਦੇਣਾ, ਜਿਨ੍ਹਾਂ ਨਾਲ ਜਿਨ੍ਹਾਂ ਨੂੰ ਕੋਈ ਸਿੱਖੀ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਤੁਹਾਨੂੰ ਸਿਰਫ ਇੱਕ ਕੰਮ ਹੈ ਕਿ ਮੈਂ ਜਾ ਕੇ ਸਰਕਾਰ ਦੇ ਤਲਵੇ ਕਿੱਦਾਂ ਚੱਟਣੇ ਹੈ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਣੇ ਥੋੜੀ ਦੇਰ ਪਹਿਲਾਂ ਹੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੀਜੇਪੀ ਵੱਲੋਂ ਥਾਪੇ ਗਏ ਪ੍ਰਧਾਨ ਹਰਮੀਤ ਸਿੰਘ ਕਾਲਕਾ ਜੀ ਦੀ ਇੱਕ ਪ੍ਰੈਸ ਕਾਨਫਰੰਸ ਦੇਖ ਰਿਹਾ ਸੀਗਾ, ਜਿਸ ਪ੍ਰੈਸ ਕਾਨਫਰੰਸ ਦੇ ਅੰਦਰ ਉਹ ਇੱਕ ਗੱਲ ਬਿਲਕੁਲ ਸਪਸ਼ਟ ਕਰ ਰਹੇ ਹੈ ਕਿ ਸਾਡੇ ਹੱਥ ਵੱਸ ਨਹੀਂ ਹੈ ਇਲੈਕਸ਼ਨ ਕਰਾਉਣਾ, ਸਰਕਾਰਾਂ ਦਾ ਕੰਮ ਹੈ ਇਲੈਕਸ਼ਨ ਕਰਾਉਣਾ। ਤਾਂ ਮੈਂ ਅੱਜ ਹਰਮੀਤ ਸਿੰਘ ਕਾਲਕਾ ਜੀ ਦਾ ਧੰਨਵਾਦ ਕਰਾਂਗਾ ਕਿ ਜਿਹੜੀ ਗੱਲ ਮੈਂ ਪਿਛਲੇ ਲੰਬੇ ਸਮੇਂ ਤੋਂ ਆਪਣੀ ਵੀਡੀਓ ਦੇ ਅੰਦਰ, ਆਪਣੇ ਬਿਆਨਾਂ ਦੇ ਅੰਦਰ ਬੋਲਦਾ ਆ ਰਿਹਾ ਕਿ ਜਿਹੜੀ ਅੱਜ ਦਿੱਲੀ ਕਮੇਟੀ ਉੱਤੇ ਕਾਬਜ਼ ਧਿਰ ਹੈ, ਉਹ ਸਰਕਾਰੀ ਕਮੇਟੀ ਹੈ। ਅੱਜ ਹਰਮੀਤ ਸਿੰਘ ਕਾਲਕਾ ਜੀ ਮੰਨ ਗਏ ਕਿ ਮੈਂ ਸਰਕਾਰੀ ਚਾਪਲੂਸ ਹਾਂ, ਸਰਕਾਰਾਂ ਦਾ ਕੰਮ ਹੈ ਇਲੈਕਸ਼ਨ ਕਰਾਉਣਾ, ਸਾਡਾ ਕੰਮ ਨਹੀਂ ਹੈ। ਇਹ ਉਹੀ ਸਰਕਾਰ ਹੈ ਹਰਮੀਤ ਸਿੰਘ ਕਾਲਕਾ ਜੀ, ਜਿਹਦੇ ਤੁਸੀਂ ਬਦੌਲਤ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਕਬਜ਼ਾ ਕਰੀ ਬੈਠੇ ਹੋ, ਕਿਉਂਕਿ ਇਹੋ ਜਿਹੀ ਜਿਹੜੀ ਸਰਕਾਰਾਂ ਨੇ, ਉਹ ਕਦੀ ਵੀ ਨਹੀਂ ਚਾਹਣਗੀਆਂ ਕਿ ਜਿਹੜੇ ਪੰਥ ਦਰਦੀ ਨੇ, ਜਿਹੜੇ ਕੌਮ ਦੀ ਗੱਲ ਕਰਨ ਵਾਲੇ, ਕੌਮ ਦੇ ਸੇਵਾਦਾਰ ਨੇ, ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਕਾਬਜ਼ ਹੋਣ, ਕਿਉਂਕਿ ਸਰਕਾਰਾਂ ਨੂੰ ਤੁਹਾਡੇ ਵਰਗੇ ਚਾਪਲੂਸ ਚਾਹੀਦੇ ਆ ਜਿਹੜੇ ਕੌਮ ਦੀ ਗੱਲ ਤੇ ਨਹੀਂ ਕਰਨਗੇ, ਪਰ ਮੈਨ ਪਾਵਰ ਸਪਲਾਈ ਕਮੇਟੀ ਬਣ ਕੇ ਸਰਕਾਰਾਂ ਨੂੰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਰਾ ਜੋ ਅਮਲਾ ਤਮਲਾ ਹੈ, ਭਾਵੇਂ ਉਹ ਫੰਡਸ ਹੈ, ਭਾਵੇਂ ਉਹ ਸਟਾਫ ਹੈ, ਭਾਵੇਂ ਉਹ ਸਕੂਲ ਹੈ, ਭਾਵੇਂ ਉਹ ਇੰਸਟੀਚਿਊਟ ਹੈ, ਜਿੰਨੀ ਵੀ ਸਹੂਲਤਾਂ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹ ਸਰਕਾਰਾਂ ਉਹਦੇ ਮਜ਼ੇ ਲੈ ਸਕੇ, ਸਰਕਾਰਾਂ ਉਹ ਯੂਜ਼ ਕਰ ਸਕੇ। ਅਗਰ ਕੋਈ ਪੰਥ ਦਰਦੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਆ ਜਾਂਦਾ ਹੈ, ਉਹ ਗੱਲ ਕੀ ਕਰੇਗਾ? ਉਹ ਬੰਦੀ ਸਿੰਘ ਬਚਾਉਣ ਦੀ ਗੱਲ ਕਰੇਗਾ। ਉਹ ਗੱਲ ਕੀ ਕਰੇਗਾ? ਗਿਆਨ ਗੋਦੜੀ ਦੀ ਗੱਲ ਕਰੇਗਾ। ਉਹ ਗੱਲ ਕੀ ਕਰੇਗਾ? ਗੁਰਦੁਆਰਾ ਡਾਂਗਮਾਰ ਸਾਹਿਬ ਬਚਾਉਣ ਦੀ ਗੱਲ ਕਰੇਗਾ।
ਉਹ ਗੱਲ ਕੀ ਕਰੇਗਾ ਕਿ ਵੀਰ ਬਾਲ ਦਿਵਸ ਨਹੀਂ ਬਣਾਉਣਾ, ਸ਼ਹਾਦਤ ਦਿਵਸ ਬਣਾਉਣਾ ਹੈ। ਇਹੋ ਜਿਹੇ ਕਈ ਮਸਲੇ ਹੈ ਜਿਨ੍ਹਾਂ ਉੱਤੇ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਜਿਹੜਾ ਸਿੱਖ ਕੌਮ ਦੇ ਸੇਵਾਦਾਰ ਹੈ, ਪੰਥ ਦਰਦੀ ਆ, ਉਹ ਆ ਕੇ ਕਮੇਟੀ ਉੱਤੇ ਕਾਬਜ ਹੋਣ। ਇਸ ਕਰਕੇ ਸਰਕਾਰਾਂ ਇਲੈਕਸ਼ਨ ਕਰਾਉਣਗੀਆਂ ਨਹੀਂ। ਵਾਕਈ ਹਰਮੀਤ ਸਿੰਘ ਕਾਲਕਾ ਜੀ, ਤੁਸੀਂ ਚਾਹੁੰਦੇ ਹੋ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਹੋਣ, ਤਾਂ ਅੱਜ ਯਾਦ ਰੱਖਣਾ ਗਿਆਰਾਂ ਦਸੰਬਰ ਹੈ, ਬਾਈ ਜਨਵਰੀ ਨੂੰ ਤੁਹਾਡਾ ਜਿਹੜਾ ਕਾਰਜਕਾਲ ਹੈ ਉਹ ਖਤਮ ਹੋ ਰਿਹਾ, ਸਮਾਪਤ ਹੋ ਰਿਹਾ। ਜਾਂ ਤਾਂ ਤੁਸੀਂ ਉਸ ਤੋਂ ਪਹਿਲੇ ਅਨਾਉਂਸ ਕਰ ਦੇਣਾ ਕਿ ਇੰਨੀ ਤਰੀਕ ਨੂੰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਮੈਂ ਕਰਾਉਣ ਵਾਸਤੇ ਸਰਕਾਰਾਂ ਨੂੰ ਚਿੱਠੀ ਲਿਖ ਰਿਹਾ, ਜਾਂ ਅਗਰ ਤੁਸੀਂ ਬਾਈ ਜਨਵਰੀ ਨੂੰ ਅਸਤੀਫਾ ਨਹੀਂ ਦਿੰਦੇ, ਆਪਣਾ ਕਾਰਜਕਾਲ ਖਤਮ ਨਹੀਂ ਕਰਦੇ, ਤਾਂ ਆਪਣੇ ਗਲ ਦੇ ਵਿੱਚ ਇੱਕ ਪਟਾ ਪਾ ਲੈਣਾ ਜਿਹਦੇ ਉੱਤੇ ਲਿਖਿਆ ਹੋਏ ਕਿ ਮੈਂ ਬੀਜੇਪੀ ਵੱਲੋਂ ਥਾਪਿਆ ਹੋਇਆ ਦਿੱਲੀ ਕਮੇਟੀ ਦਾ ਪ੍ਰਧਾਨ ਆ, ਮੈਂ ਦਿੱਲੀ ਕਮੇਟੀ ਉੱਤੇ ਕਬਜ਼ਾ ਆਪਣਾ ਬਣਾ ਕੇ ਰੱਖਾਂਗਾ ਜਦ ਤੱਕ ਸਰਕਾਰ ਚਾਹੇਗੀ। ਨਾਲ ਹੀ ਜਿਹੜਾ ਤੁਹਾਡਾ ਯਾਰ ਹੈ ਜਗਦੀਪ ਸਿੰਘ ਕਾਹਲੋਂ, ਉਹਦੇ ਗਲ ਦੇ ਵਿੱਚ ਇਹ ਸੇਮ ਪਟਾ ਪਾ ਦੇਣਾ। ਬਾਕੀ ਤੁਸੀਂ ਗੱਲ ਕੀਤੀ, ਅੱਜ ਮੈਂ ਤੁਹਾਡੀ ਬਾਈਟ ਸੁਣ ਰਿਹਾ ਸੀਗਾ ਜਿਹਦੇ ਵਿੱਚ ਤੁਸੀਂ ਸਰਦਾਰ ਪਰਮਜੀਤ ਸਿੰਘ ਸਰਨਾ ਜੀ ਦੇ ਜੋ ਦਾਦਾ ਜੀ ਨੇ ਉਹਨਾਂ ਬਾਰੇ ਬੜੇ ਅਪਸ਼ਬਦ ਬੋਲੇ। ਤੁਸੀਂ ਬੋਲ ਤਾਂ ਲੈਂਦੇ ਹੋ ਹਰਮੀਤ ਸਿੰਘ ਕਾਲਕਾ ਜੀ, ਜਾਂ ਤੁਹਾਨੂੰ ਭਾਜੀ ਵਾਪਸੀ ਪੈਂਦੀ ਹੈ ਤੁਸੀਂ ਚੀਕਾਂ ਮਾਰਦੇ ਹੋ। ਸਰਦਾਰ ਪਰਮਜੀਤ ਸਿੰਘ ਸਰਨਾ ਜੀ ਦੇ ਦਾਦਾ ਜੀ ਨੇ ਕੀ ਕੀਤਾ? ਕਿਰਤ ਕਮਾਈ ਕੀਤੀ। ਸਰਦਾਰ ਪਰਮਜੀਤ ਸਿੰਘ ਜੀ ਦੇ ਪਿਤਾ ਜੀ ਨੇ ਕੀ ਕੀਤਾ? ਕਿਰਤ ਕਮਾਈ ਕੀਤੀ। ਸਰਦਾਰ ਪਰਮਜੀਤ ਸਿੰਘ ਸਰਨਾ ਜੀ ਨੇ ਆਪ ਕੀ ਕੀਤਾ? ਕਿਰਤ ਕਮਾਈ ਕੀਤੀ। ਉਹਨਾਂ ਦੇ ਬੱਚੇ ਕੀ ਕਰ ਰਹੇ ਅੱਗੇ? ਅੱਜ ਵੀ ਕਿਰਤ ਕਮਾਈ ਕਰ ਰਹੇ ਆ। ਇਹ ਸਫ਼ਰ ਕੋਈ ਛੋਟਾ ਨਹੀਂ ਹੈ। ਜੋ ਤੁਸੀਂ ਜੋ ਬਕਵਾਸ ਤੁਸੀਂ ਕੀਤੀ ਉਹਨਾਂ ਦੇ ਦਾਦਾ ਜੀ ਬਾਰੇ, ਉਹਨਾਂ ਨੇ ਮਿਹਨਤ ਕੀਤੀ, ਮਿਹਨਤ ਕਰਕੇ ਅੱਜ ਸਰਨਾ ਸਾਹਿਬ ਦੀ ਅੱਸੀ ਸਾਲ ਦੀ ਉਮਰ ਹੈ, ਅੱਜ ਵੀ ਉਹ ਪੰਥ ਲਈ ਲੜ ਰਹੇ ਆ, ਅੱਜ ਵੀ ਉਹ ਕਿਰਤ ਕਮਾਈ ਕਰ ਰਹੇ ਆ। ਤੁਸੀਂ ਕੀ ਕਰ ਰਹੇ ਹੋ? ਤੁਹਾਡੇ ਦਾਦਾ ਜੀ ਨੇ ਵੀ ਲੁੱਟਿਆ, ਤੁਸੀਂ ਵੀ ਲੁੱਟ ਰਹੇ ਹੋ। ਇਤਿਹਾਸ ਗਵਾਹ ਹੈ, ਅੱਜ ਵੀ ਸੋਸ਼ਲ ਮੀਡੀਆ ਉੱਤੇ ਬਾਈਟ ਹੈ ਕਿ ਜਿਹੜਾ ਅਕਾਲ ਤਖਤ ਢਹਿ ਢੇਰੀ ਹੋਇਆ ਸੀਗਾ, ਉਸ ਤੋਂ ਬਾਅਦ ਜਿਹੜਾ ਸੋਨਾ ਦੁਬਾਰਾ ਲੱਗਣਾ ਸੀਗਾ, ਜਿਹੜਾ ਸਰਕਾਰ ਨੇ ਦਿੱਤਾ ਸੀਗਾ ਉਸ ਸਮੇਂ ਦੇ ਅੰਦਰ, ਉਹਦੇ ਵਿੱਚ ਵੀ ਜਿਹੜਾ ਸੋਨੇ ਦੇ ਵਿੱਚ ਵੀ ਤੁਹਾਡੇ ਦਾਦਾ ਜੀ ਹੇਰਾ ਫੇਰੀ ਕਰ ਗਏ ਸੀਗੇ। ਤੁਹਾਡੇ ਦਾਦਾ ਜੀ ਦੇ ਜਿਹੜੀ ਦਿੱਲੀ ਕਮੇਟੀ ਦੀ ਗੱਡੀ ਸੀਗੀ, ਉਹਦੇ ਚਾਰੋਂ ਟਾਇਰ ਕੱਢ ਕੇ ਲੈ ਗਏ ਸੀਗੇ। ਅਵਤਾਰ ਸਿੰਘ ਹਿੱਤ ਜੀ ਦੀ ਬਾਈਟ ਵੀ ਹੈ, ਅਵਤਾਰ ਸਿੰਘ ਹਿੱਤ ਜੀ ਦੀ ਇਹ ਵੀ ਬਾਈਟ ਹੈ ਕਿ ਉਹਨਾਂ ਨੇ ਕਿਹਾ ਸੀਗਾ ਅਵਤਾਰ ਸਿੰਘ ਹਿੱਤ ਨੂੰ ਤੁਹਾਡੇ ਦਾਦਾ ਜੀ ਨੇ ਕਿ ਮੈਨੂੰ ਕੀੜੇ ਪੈ ਰਹੇ, ਮੈਂ ਗੁਰੂ ਦੀ ਗੋਲਕ ਖਾਧੀ ਹੈ। ਤਾਂ ਹਰਮੀਤ ਸਿੰਘ ਕਾਲਕਾ ਜੀ, ਬੋਲਣ ਤੋਂ ਪਹਿਲੇ ਇੱਕ ਵਾਰੀ ਸੋਚ ਲਿਆ ਕਰੋ ਕਿ ਕਿੱਥੇ ਸਰਦਾਰ ਪਰਮਜੀਤ ਸਿੰਘ ਸਰਨਾ ਜੀ ਦਾ ਪਰਿਵਾਰ ਤੇ ਕਿੱਥੇ ਤੁਹਾਡਾ ਪਰਿਵਾਰ, ਜ਼ਮੀਨ ਆਸਮਾਨ ਦਾ ਫਰਕ ਹੈ। ਪਰ ਤੁਹਾਡੇ ਵਰਗੇ ਜਿਹੜੇ ਵਿਹਲੜ ਲੋਕ ਹੈ, ਜਿਨ੍ਹਾਂ ਨੂੰ ਨਾ ਧਰਮ ਨਾਲ ਕੋਈ ਲੈਣਾ ਦੇਣਾ, ਜਿਨ੍ਹਾਂ ਨਾਲ ਜਿਨ੍ਹਾਂ ਨੂੰ ਕੋਈ ਸਿੱਖੀ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਤੁਹਾਨੂੰ ਸਿਰਫ ਇੱਕ ਕੰਮ ਹੈ ਕਿ ਮੈਂ ਜਾ ਕੇ ਸਰਕਾਰ ਦੇ ਤਲਵੇ ਕਿੱਦਾਂ ਚੱਟਣੇ ਹੈ, ਮੈਂ ਆਪਣੇ ਬੱਚਿਆਂ ਵਾਸਤੇ ਦਿੱਲੀ ਤੋਂ ਬਾਹਰ ਹੋਟਲ ਕਿੱਦਾਂ ਬਣਾ ਰਹੇ ਹੈ, ਤੁਹਾਡਾ ਕੰਮ ਸਿਰਫ ਇੰਨਾ ਹੈ। ਹਰਮੀਤ ਸਿੰਘ ਕਾਲਕਾ ਜੀ, ਇੱਕ ਗੱਲ ਕਹਿ ਕੇ ਮੈਂ ਸਮਾਪਤੀ ਕਰਾਂਗਾ।
ਸਰਕਾਰ ਕੀ ਕਰੇਗੀ? ਤੁਹਾਨੂੰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਕਬਜ਼ਾ ਕਰਾਏਗੀ। ਸਰਕਾਰ ਕੀ ਕਰੇਗੀ? ਸ਼ਤਾਬਦੀਆਂ ਮਨਾਏਗੀ। ਸਰਕਾਰ ਕੀ ਕਰੇਗੀ? ਤੁਹਾਨੂੰ ਕਹੇਗੀ ਕਿ ਜਨਰਲ ਹਾਊਸ ਬੁਲਾਓ ਤੇ ਕੌਮ ਦੇ ਸੇਵਾਦਾਰਾਂ ਨੂੰ ਦਿੱਲੀ ਕਮੇਟੀ ਚੋਂ ਬਾਹਰ ਕੱਢੋ। ਜਦ ਸਭ ਕੁਝ ਸਰਕਾਰ ਨੇ ਕਰਨਾ ਤਾਂ ਹਰਮੀਤ ਸਿੰਘ ਕਾਲਕਾ, ਤੁਸੀਂ ਦਿੱਲੀ ਕਮੇਟੀ ਤੇ ਬੈਠ ਕੇ ਕਰ ਕੀ ਰਹੇ ਹੋ? ਮੈਨੂੰ ਇਹ ਤੇ ਦੱਸ ਦਿਓ। ਤੁਸੀਂ ਅੱਜ ਤੱਕ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਬੈਠ ਕੇ ਕੀਤਾ ਕੀ ਹੈ? ਤੁਸੀਂ ਕਹਿੰਦੇ ਸੀਗੇ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ ਮੈਨੂੰ ਕਿਸੇ ਨੇ ਕੰਮ ਨਹੀਂ ਕਰਨ ਦਿੱਤਾ, ਮੇਰੀ ਇੰਨੀ ਗੱਲ ਨਹੀਂ ਚੱਲਦੀ ਸੀਗੀ ਕਿ ਮੈਂ ਕੋਈ ਕੰਮ ਕਰ ਸਕਾਂ। ਚਲੋ ਮੰਨ ਗਏ। ਹੁਣ ਤੁਸੀਂ ਚਾਰ ਸਾਲ ਤੋਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੋ, ਹੁਣ ਤੁਸੀਂ ਕੀ ਕੀਤਾ? ਸਕੂਲਾਂ ਉੱਤੇ ਪੰਜ ਸੌ ਕਰੋੜ ਦਾ ਕਰਜ਼ਾ ਖਤਮ ਹੋ ਗਿਆ, ਸਟਾਫ ਨੂੰ ਸੈਲਰੀ ਟਾਈਮ ਤੇ ਮਿਲ ਰਹੀ ਹੈ, ਜਿਹੜੇ ਸਾਡਾ ਬਾਲਾ ਸਾਹਿਬ ਹਸਪਤਾਲ ਮਲਟੀ ਸਪੈਸ਼ਲਿਸਟ ਹਸਪਤਾਲ ਬਣਨਾ ਸੀਗਾ, ਉਹ ਬਣ ਗਿਆ, ਸਾਡੇ ਸਕੂਲ ਠੀਕ ਹੋ ਗਏ, ਇੰਸਟੀਚਿਊਟ ਠੀਕ ਹੋ ਗਏ, ਸਾਡੇ ਕਾਲਜ ਠੀਕ ਹੋ ਗਏ। ਹੁਣ ਦੱਸੋ ਤੁਸੀਂ ਚਾਰ ਸਾਲ ਦੇ ਵਿੱਚ ਕੀ ਕੀਤਾ ਹਰਮੀਤ ਸਿੰਘ ਕਾਲਕਾ ਜੀ? ਹਰਮੀਤ ਸਿੰਘ ਕਾਲਕਾ ਜੀ, ਮੈਂ ਅੱਜ ਤੁਹਾਨੂੰ ਚੈਲੰਜ ਕਰਨਾ, ਕਿਉਂਕਿ ਇੱਕ ਗੱਲ ਤਾਂ ਬਿਲਕੁਲ ਪੱਕੀ ਹੈ, ਤੁਹਾਨੂੰ ਮੈਂ ਕਹਿਣਾ ਵੀ ਚਾਹਾਂਗਾ, ਇੱਕ ਟੋਕਰੀ ਪਾਰਟੀ ਦੀ ਮੋਹਰ ਸੰਗਤ ਨੇ ਵੋਟ ਪਾਈ ਹੋਈ ਮੈਨੂੰ ਦਿਖਾ ਦਿਓ। ਤੁਹਾਡਾ ਚੋਣ ਨਿਸ਼ਾਨ ਟੋਕਰੀ ਦਾ ਉਹ ਬੈਲਟ ਬਾਕਸ ਦੇ ਵਿੱਚ ਹੈਗਾ ਹੀ ਨਹੀਂ ਸੀ। ਹਰਮੀਤ ਸਿੰਘ ਕਾਲਕਾ ਜੀ, ਤੁਸੀਂ ਕਿੱਥੋਂ ਜਿੱਤੇ, ਕਿਹਦੇ ਕਰਕੇ ਤੁਸੀਂ ਪ੍ਰਧਾਨ ਬਣੇ, ਆ ਤੁਸੀਂ ਕਿਹਦੇ ਚਾਪਲੂਸ ਬਣੇ ਹੋ, ਪੂਰੀ ਸੰਗਤ ਨੂੰ ਪਤਾ ਹੈ। ਇੱਕ ਵੋਟ ਟੋਕਰੀ ਪਾਰਟੀ ਨੂੰ ਪਿਆ ਹੋਇਆ ਮੈਨੂੰ ਦਿਖਾ ਦਿਓ। ਹਰਮੀਤ ਸਿੰਘ ਕਾਲਕਾ ਜੀ, ਜਾਂ ਤੇ ਬਾਈ ਜਨਵਰੀ ਤੱਕ ਆਪਣਾ ਟਰਮ ਪੂਰਾ ਕਰਕੇ ਅਸਤੀਫੇ ਦੇ ਕੇ ਇਲੈਕਸ਼ਨ ਕਰਾਓ, ਨਹੀਂ ਤਾਂ ਆਪਣੇ ਗਲ ਦੇ ਵਿੱਚ ਪਟੇ ਪਾ ਲੈਣਾ ਕਿ ਅਸੀਂ ਬੀਜੇਪੀ ਵੱਲੋਂ ਥਾਪੇ ਹੋਏ ਦਿੱਲੀ ਕਮੇਟੀ ਉੱਤੇ ਬੈਠੇ ਰਵਾਂਗੇ। ਜਦ ਤੱਕ ਸਰਕਾਰ ਕੌਮ ਦਾ ਨੁਕਸਾਨ ਅੱਛੀ ਤਰ੍ਹਾਂ ਨਹੀਂ ਕਰ ਦੇਗੀ, ਅਸੀਂ ਦਿੱਲੀ ਕਮੇਟੀ ਨਹੀਂ ਛੱਡਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।